ਨਸ਼ਿਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ। ਉਧਰ ਜੇਕਰ ਗੱਲ ਕਰੀਏ ਤਾਂ ਅੱਜ ਪੁਲਿਸ ਦੇ ਵੱਲੋਂ ਪੰਜਾਬ ਸੂਬੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਜਾਂਦਾ ਹੈ, ਜਿੱਥੇ ਕਿ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਬਰਾਮਦ ਕੀਤਾ ਜਾ ਰਿਹਾ ਹੈ। ਉਧਰ ਜੇਕਰ ਗੱਲ ਕਰੀਏ ਮੋਗਾ ਦੀ, ਤਾਂ ਮੋਗਾ ਵਿਖੇ ਵੀ ਐਸਐਸਪੀ ਅਜੇ ਗਾਂਧੀ ਦੇ ਨਿਰਦੇਸ਼ਾਂ ਹੇਠ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ, ਜਿੱਥੇ ਕਿ ਉਹਨਾਂ ਨੂੰ ਸਫਲਤਾ ਵੀ ਮਿਲਦੀ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ ਮੌਕੇ ਤੇ 200 ਦੇ ਕਰੀਬ ਪੁਲਿਸ ਮੁਲਾਜ਼ਮ ਹਾਜ਼ਰ ਰਹਿੰਦੇ ਨੇ ਇਸ ਕਾਰਵਾਈ ਦੇ ਵਿੱਚ, ਜਿੱਥੇ ਕਿ ਐਸਐਸਪੀ ਤੋਂ ਇਲਾਵਾ ਜੀਓ ਤੇ ਐਸਐਚਓ ਵੀ ਮੌਜੂਦ ਰਹੇ। ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਜਿੱਥੇ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਉੱਥੇ ਹੀ ਅੱਜ ਮੋਗਾ 'ਚ ਵੀ ਪੁਲਿਸ ਦੇ ਵੱਲੋਂ ਐਮਪੀ ਬਸਤੀ 'ਚ ਸਰਚ ਆਪਰੇਸ਼ਨ ਚਲਾਇਆ ਜਾਂਦਾ, ਜਿੱਥੇ ਕਿ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ 'ਚ ਵੀ ਇੱਕ ਮਹਿਲਾ ਵੀ ਸ਼ਾਮਲ ਹੈ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਨਸ਼ਾ ਤਸਕਰਾਂ ਨੂੰ ਇੱਥੇ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਪੰਜਾਬ ਪੁਲਿਸ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਹੈ ਕਿ ਜਾਂ ਤਾਂ ਗਲਤ ਕੰਮ ਛੱਡ ਦਿਓ, ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਫਿਰ ਪੰਜਾਬ ਸੂਬਾ ਛੱਡ ਦਿਓ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ। ਉਹਦੇ ਤਹਿਤ ਅੱਜ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਪੰਜਾਬ ਪੁਲਿਸ ਵੱਲੋਂ ਸਟੇਟ ਵਾਈਡ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ। ਉਹਦੇ ਤਹਿਤ ਹੀ ਮੋਗਾ ਦੇ ਵਿੱਚ ਵੀ ਆਪਣੇ ਸਿਟੀ ਮੋਗਾ ਤੇ ਧਰਮਕੋਟ ਸਬ ਡਿਵੀਜ਼ਨ ਦੇ ਵਿੱਚ ਟਾਰਗੇਟਡ ਰੇਡਸ ਕੀਤੀਆਂ ਗਈਆਂ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੌਟਸਪੌਟਸ ਹੈਗੇ, ਉੱਥੇ ਕਾਸੋ ਆਪਰੇਸ਼ਨ ਵੀ ਕੀਤਾ ਗਿਆ ਹੈ। ਇਹਦੇ ਤਹਿਤ ਜਿਹੜੇ ਸ਼ੱਕੀ ਘਰ ਨੇ, ਜਿੱਥੇ ਦੀ ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਡੇ ਕੋਲ ਸਾਰੀ ਲਿਸਟਾਂ ਬਣੀਆਂ ਹੋਈਆਂ ਹੈ, ਉਹਨਾਂ ਨੂੰ ਅਸੀਂ ਚੈੱਕ ਕੀਤਾ ਹੈ ਤੇ ਇਹਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਹੈ, ਜੋ ਵੀ ਬਣਦੀ ਕਾਰਵਾਈ ਹੈ, ਉਹਦੀ ਸਾਰੀ ਡਿਟੇਲ ਜਿਹੜੀ ਹੈ ਉਹ ਤੁਹਾਨੂੰ ਆ ਸਾਰਾ ਕੰਕਲੂਡ ਹੋਣ ਤੋਂ ਬਾਅਦ ਅਸੀਂ ਦੱਸ ਦੇਵਾਂਗੇ।
ਸਰ, ਕਿੰਨੇ ਕੁ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ? ਕਿੰਨੀ ਫੋਰਸ ਇਸ ਆਪਰੇਸ਼ਨ ਦੇ ਵਿੱਚ ਸੀਗੀ?
ਟੋਟਲ ਦੋਨੇ ਸਬ ਡਿਵੀਜ਼ਨਾਂ ਦੇ ਵਿੱਚ 200 ਦੇ ਕਰੀਬ ਫੋਰਸ ਇਹਦੇ ਵਿੱਚ ਇਨਵੋਲਵ ਹੈਗੀ ਹੈ। ਮੋਗਾ ਪੁਲਿਸ ਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਿਟੀ, ਡੀਐਸਪੀ ਧਰਮਕੋਟ, ਇਸ ਤੋਂ ਇਲਾਵਾ ਹੋਰ ਵੀ ਜੀਓਜ਼ ਤੇ ਸਾਰੇ ਐਸਐਚਓ ਇੰਚਾਰਜ ਯੂਨਿਟ, ਚੌਕੀ ਇੰਚਾਰਜ, ਸੀਆਈਏ ਇੰਚਾਰਜ ਸਾਰੇ ਇਹਦੇ ਵਿੱਚ ਇਨਵੋਲਵ ਹੈਗੇ ਤੇ ਲਗਭਗ 30 ਤੋਂ 40 ਘਰਾਂ ਦੀ ਜਿਹੜੀ ਹੈ ਤਲਾਸ਼ੀ ਲਿੱਤੀ ਗਈ ਹੈ ਹੁਣ ਤੱਕ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਗਿਆ?
ਹਾਂਜੀ, ਇਹਦੇ ਵਿੱਚ ਅਸੀਂ ਐਫਆਈਆਰ ਜਿਹੜੀ ਹੈ ਉਹ ਜਿੱਥੇ ਜੋ ਬਰਾਮਦਗੀ ਹੋਈ ਹੈ, ਉਸ ਮੁਤਾਬਿਕ ਅਸੀਂ ਰਜਿਸਟਰ ਕਰ ਰਹੇ ਹਾਂ। ਉਹ ਸਾਰਾ ਕੰਕਲੂਡ ਹੋਣ ਤੋਂ ਬਾਅਦ ਅਸੀਂ ਡਿਟੇਲ ਤੁਹਾਨੂੰ ਕੰਬਾਈਨ ਦੱਸ ਦੇਵਾਂਗੇ।
ਸਰ, ਨਸ਼ੇ ਤੇ ਰੋਕ ਲਾਉਣ ਲਈ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਕਰ ਰਹੀ ਹੈ। ਇਹਨਾਂ ਕਾਸੋ ਆਪਰੇਸ਼ਨਾਂ ਦੇ ਦੌਰਾਨ ਕੁਝ ਮਿਲਦਾ ਹੈ, ਕੋਈ ਫਾਇਦਾ ਹੁੰਦਾ ਜੀ ਇਹਨਾਂ ਦਾ?
ਹਾਂਜੀ, ਬਿਲਕੁਲ। ਜਿਵੇਂ ਅੱਜ ਵੀ ਸਾਨੂੰ ਇੱਕ ਸਫਲਤਾ ਹੱਥ ਲੱਗੀ ਹੈ ਕਾਸੋ ਆਪਰੇਸ਼ਨ ਦੇ ਵਿੱਚ।
ਉਹਦੀ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਚੱਲ ਰਹੀ ਹੈ ਤੇ ਕਮਰਸ਼ੀਅਲ ਰਿਕਵਰੀਆਂ ਵੀ ਪਹਿਲਾਂ ਕਾਸੋ ਆਪਰੇਸ਼ਨ ਦੇ ਦੌਰਾਨ ਸਾਡੀ ਹੋਈ ਹੈ। ਕੱਲ ਵੀ ਸਾਡੀ ਇੱਕ ਟਾਰਗੇਟਡ ਰੇਡ ਦੇ ਦੌਰਾਨ ਇਨਫੋਰਮੇਸ਼ਨ ਬੇਸਡ 250 ਗ੍ਰਾਮ ਹੈਰੋਇਨ ਦੀ ਰਿਕਵਰੀ ਕੱਲ ਹੋਈ ਸੀ, ਜਿਹਦੇ ਵਿੱਚ ਦੂਜੇ ਜ਼ਿਲ੍ਹੇ ਤੋਂ ਬੰਦੇ ਆ ਕੇ ਇੱਥੇ ਸਪਲਾਈ ਕਰਦੇ ਸੀ ਤੇ ਜਿਹੜੇ ਸਸਪੈਕਟਸ ਹੁੰਦੇ ਨੇ ਉਹਨਾਂ ਨੂੰ ਕਾਫੀ ਇਹਦਾ ਜਿਹੜਾ ਹੈ ਡਰ ਹੁੰਦਾ ਹੈ ਪੁਲਿਸ ਦੀ ਰੇਡ ਦਾ ਵੀ ਪੁਲਿਸ ਕਦੇ ਵੀ ਆ ਕੇ ਇੱਥੇ ਛਾਪਾਮਾਰੀ ਕਰ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਵੀ ਕੌਨਫੀਡੈਂਸ ਵੱਧਦਾ ਹੈ ਕਿ ਬਈ ਪੁਲਿਸ ਜਿਹੜੀ ਹੈ ਲਗਾਤਾਰ ਨਸ਼ੇ ਦੇ ਖਿਲਾਫ ਅਭਿਆਨ ਚਲਾ ਰਹੀ ਹੈ।
ਕਾਸੋ ਆਪਰੇਸ਼ਨ ਤੋਂ ਬਾਅਦ ਸਰ ਦੁਬਾਰਾ ਵੈਸੇ ਵੀ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ?
ਕਾਸੋ ਆਪਰੇਸ਼ਨ ਤੋਂ ਇਲਾਵਾ ਜਿਹੜੀ ਇਨਫੋਰਮੇਸ਼ਨ ਬੇਸਡ ਆਪਰੇਸ਼ਨਸ ਨੇ ਉਹ ਸਾਡੇ ਰੈਗੂਲਰ ਚੱਲਦੇ ਰਹਿੰਦੇ ਹੈ। ਜਿਵੇਂ ਡੇਲੀ ਤੁਸੀਂ ਵੇਖਦੇ ਹੋ, ਡੇਲੀ ਮੋਗੇ ਦੇ ਵਿੱਚ FIR ਜਿਹੜੀ NDPS ਦੇ ਖਿਲਾਫ ਲਗਾਤਾਰ ਰਜਿਸਟਰ ਹੋ ਰਹੀ ਹੈ। ਸਾਡੇ ਕੋਲ ਇਨਫੋਰਮੇਸ਼ਨ ਵੀ ਕਾਫੀ ਸਾਰੇ ਸੋਰਸਸ ਤੋਂ ਆਉਂਦੀ ਹੈ, ਜਿਵੇਂ ਸੇਫ ਪੰਜਾਬ ਪੋਰਟਲ ਹੈ, ਉਹਦੇ ਥਰੂ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਪਬਲਿਕ ਦੇ ਵੱਲੋਂ ਜਿਹੜੀ ਕੰਪਲੇਂਟ ਆਉਂਦੀ ਹੈ, ਅਨੋਨਿਮਸ ਕੰਪਲੇਂਟਸ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਲਗਾਤਾਰ ਕਰ ਰਹੇ ਹਾਂ ਤੇ ਇਹਦਾ ਕਾਫੀ ਜਿਹੜਾ ਹੈ ਓਵਰਆਲ ਇੰਪੈਕਟ ਪੋਜ਼ਿਟਿਵ ਹੀ ਜਾਂਦਾ ਹੈ ਜੀ।
ਸਰ, ਲਗਾਤਾਰ ਕਾਸੋ ਕੀਤਾ ਜਾ ਰਿਹਾ, ਫਿਰ ਵੀ ਜਿਹੜੇ ਨੌਜਵਾਨ ਆ ਸੜਕਾਂ ਤੇ ਡਿੱਗੇ ਪਏ ਮਿਲਦੇ ਆ, ਲੱਗਦਾ ਨਹੀਂ ਕਿ ਗਰਾਊਂਡ ਜ਼ੀਰੋ ਤੇ ਚਿੱਟਾ ਫਿਰ ਉਹੀ ਰਫਤਾਰ ਨਾਲ ਚੱਲ ਰਿਹਾ?
ਵੇਖੋ,
ਚੋਰੀਆਂ ਚਕਾਰੀਆਂ ਸਰ ਕਿੰਨੀਆਂ ਵੱਧ ਰਹੀਆਂ ਚਿੱਟੇ ਕਰਕੇ?
ਜਿਹੜੇ ਐਡਿਕਟਸ ਨੇ ਉਹਨਾਂ ਨੂੰ ਕੰਟੀਨਿਊਅਸਲੀ ਅਸੀਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਾ ਰਹੇ ਹਾਂ। ਉਹਨਾਂ ਦੀ ਓਟ ਸੈਂਟਰ ਦੇ ਵਿੱਚ ਵੀ ਉਹਨਾਂ ਦੇ ਕਾਰਡਸ ਬਣਵਾ ਰਹੇ ਹਾਂ, ਨਵੇਂ ਕਾਰਡਸ ਵੀ ਬਣਵਾਏ ਗਏ ਹੈ ਤਾਂ ਕਿ ਜਿਹੜੀ ਬਿਊਪਰੇਨੋਰਫਿਨ ਟੇਬਲੇਟਸ ਹੈ ਉਹ ਅਸਿਸਟਡ ਇੱਕ ਤਰ੍ਹਾਂ ਦੇ ਉਹ ਡੀ ਐਡਿਕਟ ਹੋ ਜਾਣ। ਉਸ ਤੋਂ ਇਲਾਵਾ ਜਿਹੜੇ ਵੀ ਸਾਨੂੰ ਕੰਪਲੇਂਟਸ ਆਉਂਦੀ ਹੈ ਜਾਂ ਜਿੱਥੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਐਡਿਕਟਸ ਨੇ, ਉਹਨਾਂ ਨੂੰ ਅਸੀਂ ਆਪ ਰੀਚ ਆਊਟ ਕਰਕੇ ਡੀ ਐਡਿਕਸ਼ਨ ਸੈਂਟਰ 'ਚ ਭੇਜ ਰਹੇ ਹਾਂ। ਬਾਕੀ ਇਸ ਤੋਂ ਇਲਾਵਾ ਜਿਹੜਾ ਸੜਕਾਂ ਦੇ ਉੱਤੇ ਤੁਸੀਂ ਆ ਗੱਲ ਕਰ ਰਹੇ ਹੋ, ਇਹਦੇ ਵਿੱਚ ਜਿਹੜੇ ਵੀ ਸਾਡੇ ਧਿਆਨ 'ਚ ਆਈ ਹੈ ਗੱਲ, ਉਹਨਾਂ ਸਾਰੇ ਨੌਜਵਾਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਹੈ, ਉਹਨਾਂ ਦੀ ਫੈਮਿਲੀ ਨੂੰ ਅਸੀਂ ਅਪਰੋਚ ਕੀਤਾ ਹੈ ਤੇ ਉਹਨਾਂ ਦਾ ਹੁਣ ਇਲਾਜ ਉੱਥੇ ਚੱਲ ਰਿਹਾ ਹੈ।
ਸਰ, ਇੱਕ ਲੇਡੀਜ਼ ਨੂੰ।